ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਸੋ ਅੱਜ ਅਸੀਂ ਪਹੁੰਚੇ ਸੀ ਆਪਣੇ ਖੇਤ ਦੇ ਵਿੱਚ। ਕੱਲ੍ਹ ਰਾਤ ਤੀਹ ਮਾਰਚ ਬਹੁਤ ਜ਼ਿਆਦਾ ਗੜੇਮਾਰੀ, ਬਾਰਿਸ਼, ਤੇਜ਼ ਹਵਾਵਾਂ ਚੱਲੀਆਂ। ਸੋ ਅੱਜ ਅਸੀਂ ਆਪਣੇ ਖੇਤ ਦੇ ਵਿੱਚ ਆਪਣੀ ਫਸਲ ਨੂੰ ਦੇਖਣ ਵਾਸਤੇ ਪਹੁੰਚੇ ਸੀ ਵੀ ਇੱਥੇ ਕੀ ਹਾਲ ਨੇ ਫਸਲ ਦੇ। ਸੋ ਤੁਸੀਂ ਦੇਖ ਸਕਦੇ ਹੋ ਵੀ ਸਾਰੀ ਹੀ ਫਸਲ ਜਿੱਥੇ ਜਿੱਥੇ ਤੱਕ ਨਿਗਾਹ ਜਾਂਦੀ ਹੈ, ਵਿਛ ਚੁੱਕੀ ਹੈ। ਸੋ ਇਹੀ ਇੱਕ ਚੀਜ਼ ਹੈ ਜੋ ਬਹੁਤ ਬੁਰੀ ਹੈ, ਕਿਉਂਕਿ ਕਿਸਾਨ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰਦਾ ਹੈ, ਵਧੀਆ ਖਾਦਾਂ, ਵਧੀਆ ਸਪਰੇਆਂ ਜਿਹੜੀਆਂ ਉਹ ਕਰਦਾ ਹੈ ਤਾਂ ਕਿ ਵਧੀਆ ਝਾੜ ਲਿਆ ਜਾ ਸਕੇ, ਪਰ ਕੁਦਰਤ ਦੇ ਅੱਗੇ ਵੀਰੋ ਕਿਸੇ ਦਾ ਕੋਈ ਜ਼ੋਰ ਨਹੀਂ। ਸੋ ਪਿਛਲੇ ਤਿੰਨ ਸੀਜ਼ਨਾਂ ਤੋਂ ਲਗਾਤਾਰ ਇਸੇ ਤਰ੍ਹਾਂ ਕੁਦਰਤ ਜਿਹੜੀ ਉਹ ਕਿਸਾਨਾਂ ਦੇ ਨਾਲ ਕਰ ਰਹੀ ਹੈ। ਪਰ ਚਲੋ, ਕਿਉਂਕਿ ਹਰ ਕਿਸਾਨ ਨੇ ਇਸੇ ਫਸਲ ਦੇ ਪੈਸੇ ਨਾਲ ਬਹੁਤ ਸਾਰੇ ਕੰਮ ਜਿਹੜੇ ਉਹ ਕਰਨੇ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਕਾਫੀ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ, ਸਾਰੇ ਕਿਸਾਨ ਭਰਾਵਾਂ ਦੀ ਜਿਹੜੀ ਫਸਲ ਹੈ ਉਹ ਬਹੁਤ ਬੁਰੇ ਤਰੀਕੇ ਦੇ ਨਾਲ ਜਿਹੜੀ ਉਹ ਲੇਟ ਚੁੱਕੀ ਹੈ, ਗੜੇਮਾਰੀ ਹੋਈ ਹੈ, ਬੜੀਆਂ ਤੇਜ਼ ਹਵਾਵਾਂ ਚੱਲੀਆਂ। ਸੋ ਅਸੀਂ ਅੱਜ ਆਪਣੇ ਖੇਤ ਪਹੁੰਚੇ ਸੀ। ਸੋ ਸੋਚਿਆ ਵੀ ਦੇਖਦੇ ਹਾਂ ਵੀ ਕੱਲ੍ਹ ਰਾਤ ਦੇ ਇੰਨੇ ਤੂਫਾਨ ਤੋਂ ਬਾਅਦ ਫਸਲ ਸਾਡੀ ਦਾ ਕੀ ਹਾਲ ਹੈ। ਇਹ ਆਏ ਸਾਲ ਜਿਹੜਾ ਕਿਸਾਨਾਂ ਦੇ ਨਾਲ ਹੋ ਰਿਹਾ। ਐਵੇਂ ਨਹੀਂ ਸੀ ਬੱਬੂ ਮਾਨ ਬਾਈ ਨੇ ਗਾਣਾ ਗਾਇਆ, ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਸੋ ਜਿੱਥੇ ਤੱਕ ਵੀ ਆਪਣਾ ਜਾਂਦਾ ਹੈ, ਸਕੂਨ ਤਾਂ ਬਹੁਤ ਮਿਲਦਾ ਖੇਤ 'ਚ ਆ ਕੇ, ਪਰ ਇਹ ਜਿਹੜਾ ਐਂਡ ਦੇ ਉੱਤੇ ਜੋ ਇਹ ਹੋ ਰਿਹਾ ਹੈ, ਇਹਨੂੰ ਦੇਖ ਕੇ ਮਨ ਵੀ ਬਹੁਤ ਉਦਾਸ ਹੁੰਦਾ ਹੈ, ਕਿਉਂਕਿ ਨਾਰਮਲੀ ਜਦੋਂ ਆਪਾਂ ਖੇਤ ਦੇ ਵਿੱਚ ਆਈਦਾ ਤੇ ਬਹੁਤ ਜ਼ਿਆਦਾ ਸਕੂਨ ਮਿਲਦਾ, ਕਿਉਂਕਿ ਮਿਹਨਤ ਕੀਤੀ ਹੁੰਦੀ ਸਾਰੇ ਕਿਸਾਨ ਭਰਾਵਾਂ ਨੇ, ਉਸੇ ਤਰ੍ਹਾਂ ਅਸੀਂ ਵੀ ਕੀਤੀ ਹੁੰਦੀ ਹੈ। ਪਰ ਇੱਦਾਂ ਦੇ ਕੁਦਰਤ ਦੇ ਜਿਹੜੇ ਹਾਲਾਤ ਬਣਾਉਂਦੀ, ਉਹਨੂੰ ਦੇਖ ਕੇ ਮਨ ਵੀ ਬੜਾ ਉਦਾਸ ਹੁੰਦਾ। ਤੇ ਬਸ ਦਸ ਪੰਦਰਾਂ ਦਿਨਾਂ ਤੱਕ ਇਹ ਜਿਹੜੀ ਇਹ ਫਸਲ ਹੈ, ਇਹਦੀ ਕਟਾਈ ਹੋ ਜਾਣੀ ਸੀ ਤੇ ਹੁਣ ਲੱਗਦਾ ਦਿਨ ਵੀ ਜ਼ਿਆਦਾ ਲੱਗਣਗੇ।